ਦੋਹਰੇ ਚਰਿੱਤਰਾਂ ਵਿੱਚ ਜਿਉਂਦੇ ਨੇ ਲੋਕ, ਉੱਪਰੋਂ ਹੱਸਦੇ ਤੇ ਅੰਦਰੋਂ ਰੋਂਦੇ ਨੇ ਲੋਕ। ਦਿਖਾਵਾ ਮਾਣ ਸਨਮਾਨ ਸਤਿਕਾਰਾਂ ਦਾ ਚਾਹੁੰਦੇ ਨੇ ਲੋਕ, ਅੰਦਰ ਵਾਲੀਆਂ ਗੱਲਾਂ ਅੰਦਰ ਹੀ ਛੁਪਾਉਂਦੇ ਨੇ ਲੋਕ। ਪਿੱਠ ਪਿੱਛੇ ਕਰਦੇ ਨੇ ਚੁਗਲੀਆਂ, ਪਿੱਠ ਪਿੱਛੇ ਕਰਦੇ ਨੇ ਚੁਗਲੀਆਂ ਤੇ ਮੂੰਹ ਤੇ ਵਡਿਆਈਆਂ ਦਿਖਾਉਂਦੇ ਨੇ ਲੋਕ। ਕਿਸੇ ਦੀਆਂ ਤਰੱਕੀਆਂ ਤੇ, ਕਿਸੇ ਦੀਆਂ ਤਰੱਕੀਆਂ ਤੇ ਉੱਪਰੋਂ ਹੱਸਦੇ ਨੇ ਤੇ ਅੰਦਰੋਂ ਸੜਦੇ ਨੇ। ਉੱਪਰੋਂ ਤੁਹਾਡੇ ਦਿਖਦੇ ਨੇ ਤੇ ਅੰਦਰ ਤੋਂ ਕਿਸੇ ਹੋਰ ਨਾਲ ਖੜ੍ਹਦੇ ਨੇ। ਪੌੜੀ ਤੇ ਚੜ੍ਹਦਿਆਂ ਨੂੰ, ਪੌੜੀ ਤੇ ਚੜ੍ਹਦਿਆਂ ਨੂੰ ਹੇਠਾਂ ਖਿੱਚ ਕੇ ਲਿਆਉਂਦੇ ਨੇ ਲੋਕ। ਦੋਹਰੇ ਚਰਿੱਤਰਾਂ ਵਿੱਚ ਜਿਉਂਦੇ ਨੇ ਲੋਕ, ਉੱਪਰੋਂ ਹੱਸਦੇ ਤੇ ਅੰਦਰੋਂ ਰੋਂਦੇ ਨੇ ਲੋਕ। ਉੱਪਰੋਂ ਹੱਸਦੇ ਤੇ ਅੰਦਰੋਂ ਰੋਂਦੇ ਨੇ ਲੋਕ।